ਰੂਪਨਗਰ ਪੁਲੀਸ ਵੱਲੋਂ ਜ਼ਿਲ੍ਹਾ ਜੇਲ੍ਹ ਵਿੱਚ ਚੈਕਿੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਜੇਲ੍ਹ police, ਜ਼ਿਲ੍ਹਾ police ਅਤੇ ਕੇਂਦਰੀ ਸੁਰੱਖਿਆ ਬਲ ਦੀਆਂ ਟੁਕੜੀਆਂ ਮੌਜੂਦ ਸਨ। ਕੈਦੀਆਂ ਦਾ ਹਾਲ-ਚਾਲ ਵੀ ਇਸ ਦੇ ਵਿੱਚ ਜਿਹੜਾ ਆ ਜਾਣਿਆ ਗਿਆ ਚੈਕਿੰਗ ਜਦੋਂ ਕੀਤੀ ਗਈ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੇਲ੍ਹ ਦੇ ਨਾਲ-ਨਾਲ ਬੈਰਕਾਂ ਦੀ ਵੀ ਚੈਕਿੰਗ ਕੀਤੀ ਗਈ ਹੈ ਤੇ ਕੈਦੀਆਂ ਦਾ ਹਾਲ-ਚਾਲ ਜਾਣਿਆ ਗਿਆ ਹੈ, ਉਹਨਾਂ ਦੀਆਂ ਸਮੱਸਿਆ ਵੀ ਸੁਣੀਆਂ ਗਈਆਂ ਨੇ। ਨਾਲ ਹੀ ਜੇਲ੍ਹ ਦੇ ਬੈਰਕਾਂ, ਜੋ ਜੇਲ੍ਹ ਦੀਆਂ ਬੈਰਕਾਂ ਨੇ, ਉਹਨਾਂ ਨੂੰ ਵੀ ਜਿਹੜਾ ਆ ਚੈੱਕ ਕੀਤਾ ਗਿਆ ਹੈ ਤਾਂ ਕਿ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਜਿਹੜੀ ਘਟਨਾ ਉਹ ਨਾ ਘਟ ਸਕੇ ਅਤੇ ਜਾਂਚ ਅਧਿਕਾਰੀਆਂ ਨੂੰ ਵੀ ਜਿਹੜੇ ਨੇ ਨਿਰਦੇਸ਼ ਦਿੱਤੇ ਗਏ ਨੇ।
ਅੱਜ ਦੀ ਇਹ ਸਰਪ੍ਰਾਈਜ਼ ਚੈਕਿੰਗ ਹੈ ਜੋ ਇਹ ਮਾਨਯੋਗ ਡੀਜੀਪੀ ਪੰਜਾਬ police ਔਰ ਮਾਨਯੋਗ ਏਡੀਜੀਪੀ ਜੇਲ੍ਹਾਂ ਵੱਲੋਂ ਹਿਦਾਇਤਾਂ ਅਨੁਸਾਰ ਇਹ ਸਰਪ੍ਰਾਈਜ਼ ਚੈਕਿੰਗ ਕੀਤੀ ਹੈ, ਕਿਉਂਕਿ ਅੱਜ ਜਿਹੜਾ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ, ਇਸ ਵਿੱਚ ਕਿ ਕੋਈ ਕਿਸੇ ਤਰ੍ਹਾਂ ਦੀ ਕੋਈ ਫੋਨ ਦੇ ਰਾਹੀਂ ਜਾਂ ਕੋਈ ਹੋਰ ਤਰੀਕੇ ਨਾਲ ਕੋਈ ਗਲਤ ਐਕਟੀਵਿਟੀਜ਼ ਨਾ ਕ੍ਰਿਮੀਨਲ ਕੋਈ ਕਰ ਪਾਣ, ਉਹਨਾਂ ਵਾਸਤੇ ਇਹ ਚੈਕਿੰਗ ਕੀਤੀ ਹੈ। ਔਰ ਇੱਥੇ ਬੜੇ ਇਫੈਕਟਿਵਲੀ ਚੈਕਿੰਗ ਹੋਈ ਹੈ। police ਦੇ 100 ਦੇ ਕਰੀਬ police ਦੇ ਮੈਂਬਰਸ ਆਏ ਸੀ ਔਰ 40 ਦੇ ਜੇਲ੍ਹ ਦੇ ਸੀ। ਟੋਟਲ 140 ਦੀ ਸਟਰੈਂਥ ਨਾਲ ਅਸੀਂ ਚੈਕਿੰਗ ਕੀਤੀ ਹੈ ਔਰ ਕੋਈ ਵੀ ਇੱਥੇ ਇਤਰਾਜ਼ਯੋਗ ਚੀਜ਼ ਨਹੀਂ ਮਿਲੀ।
ਜੀ ਸਰ, ਡਿਸਟ੍ਰਿਕਟ ਜੇਲ੍ਹ ਰੂਪਨਗਰ ਦੇ ਵਿੱਚ ਜਿਹੜੀ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ, ਜੁਆਇੰਟ ਆਪਰੇਸ਼ਨ ਸੀ। ਇਹਦੇ ਵਿੱਚ ਆਈਟੀਬੀਪੀ ਤੇ ਡਿਸਟ੍ਰਿਕਟ police ਦੇ ਨਾਲ ਜੇਲ੍ਹ police ਨੇ ਇਕੱਠਿਆਂ ਆਪਰੇਸ਼ਨ ਇਹ ਕੀਤਾ। ਹਰ ਬੈਰਕ ਦੀ ਵੱਖਰੀ ਵੱਖਰੀ ਜਿਹੜੀ ਹੈ ਟੀਮਾਂ ਬਣਾ ਕੇ ਜਿਹੜੀ ਸਰਚ ਕੀਤੀ ਗਈ ਹੈ। ਸਰਚ ਜਿਹੜੀ ਮੁਕੰਮਲ ਹੋ ਗਈ ਹੈ। ਕੋਈ ਵੀ ਜੇਲ੍ਹ ਦੇ ਵਿੱਚੋਂ ਕਿਸੇ ਵੀ ਕੈਦੀ ਤੋਂ ਜਾਂ ਕਿਸੇ ਵੀ ਬੈਰਕ ਤੋਂ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ।
ਰੂਪਨਗਰ ਪੁਲੀਸ ਵੱਲੋਂ ਜ਼ਿਲ੍ਹਾ ਜੇਲ੍ਹ ਵਿੱਚ ਚੈਕਿੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਜੇਲ੍ਹ police, ਜ਼ਿਲ੍ਹਾ police ਅਤੇ ਕੇਂਦਰੀ ਸੁਰੱਖਿਆ ਬਲ ਦੀਆਂ ਟੁਕੜੀਆਂ ਮੌਜੂਦ ਸਨ। ਕੈਦੀਆਂ ਦਾ ਹਾਲ-ਚਾਲ ਵੀ ਇਸ ਦੇ ਵਿੱਚ ਜਿਹੜਾ ਆ ਜਾਣਿਆ ਗਿਆ ਚੈਕਿੰਗ ਜਦੋਂ ਕੀਤੀ ਗਈ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੇਲ੍ਹ ਦੇ ਨਾਲ-ਨਾਲ ਬੈਰਕਾਂ ਦੀ ਵੀ ਚੈਕਿੰਗ ਕੀਤੀ ਗਈ ਹੈ ਤੇ ਕੈਦੀਆਂ ਦਾ ਹਾਲ-ਚਾਲ ਜਾਣਿਆ ਗਿਆ ਹੈ, ਉਹਨਾਂ ਦੀਆਂ ਸਮੱਸਿਆ ਵੀ ਸੁਣੀਆਂ ਗਈਆਂ ਨੇ। ਨਾਲ ਹੀ ਜੇਲ੍ਹ ਦੇ ਬੈਰਕਾਂ, ਜੋ ਜੇਲ੍ਹ ਦੀਆਂ ਬੈਰਕਾਂ ਨੇ, ਉਹਨਾਂ ਨੂੰ ਵੀ ਜਿਹੜਾ ਆ ਚੈੱਕ ਕੀਤਾ ਗਿਆ ਹੈ ਤਾਂ ਕਿ